ਪਿਛਲੇ ਦਿਨੀ ਮਹਿਤਾ ਚੌਂਕ ਬੂਟਾ ਸ਼ੋਰੂਮ ਵਿੱਚ ਤਿੰਨ ਵਿਅਕਤੀਆਂ ਵੱਲੋਂ ਗੋਲੀ ਚਲਾਈ ਸੀ। ਉਹ ਤਿੰਨਾਂ ਵਿੱਚੋਂ ਇੱਕ ਮੁਰਜ਼ਮ ਥਾਣਾ ਮਹਿਤਾ ਦੇ ਐਸਐਚਓ ਅਜੀਪਾਲ ਸਿੰਘ ਵੱਲੋਂ ਕੀਤਾ ਗ੍ਰਿਫਤਾਰ ਅਤੇ ਬਾਕੀ ਦੋਸ਼ੀਆਂ ਦੀ ਭਾਲ ਜਾਰੀ ਅਤੇ ਉਹਨਾਂ ਦੇ ਗੁਪਤ ਟਿਕਾਣਿਆਂ ਤੇ ਛਾਪੇਮਾਰੀ ਜਾਰੀ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ ਅਤੇ ਇਲਾਕੇ ਵਿੱਚ ਸ਼ਾਂਤੀ ਦਾ ਮਾਹੌਲ ਕੀਤਾ ਜਾਵੇਗਾ। ਬੀਤੇ ਦਿਨੀ ਮਹਿਤਾ ਚੌਕ ਵਿਖੇ ਗੋਲੀकांड ਵਾਪਰਿਆ ਸੀਗਾ ਜਿਹੜਾ ਕਿ ਬੂਟਾ ਫੈਸ਼ਨ ਸ਼ੋਰੂਮ ਤੇ ਵੀ ਗੋਲੀ ਚੱਲੀ ਸੀ ਜਿਸ ਦੇ ਸਬੰਧ ਦੇ ਵਿੱਚ ਥਾਣਾ ਮਹਿਤਾ ਚੌਕ ਦੇ ਮੁਖੀ ਅਜੀਪਾਲ ਸਿੰਘ ਵੱਲੋਂ ਤਫ਼ਤੀਸ਼ ਕੀਤੀ ਗਈ ਤਫ਼ਤੀਸ਼ ਦੌਰਾਨ ਜਿਹੜਾ ਵਾ ਜੋ ਮੁਜ਼ਰਮਾਂ ਦੇ ਵਿੱਚ ਇੱਕ ਮੁਜ਼ਰਮ ਨੂੰ ਕਾਬੂ ਕਰ ਲਿਆ ਗਿਆ ਹੈ ਜੋ ਕਿ ਅਜੇ ਬਾਕੀ ਭਗੌੜਾ ਜਿਨ੍ਹਾਂ ਦੀ ਅਜੇ ਪਾਲ ਜਾਰੀ ਆ ਆਓ ਗੱਲਬਾਤ ਕਰਦੇ ਹਾਂ ਐਸ ਐਚਓ ਅਜੀਪਾਲ ਸਿੰਘ ਜੀ ਨਾਲ ਬੂਟਾ ਫੈਸ਼ਨ ਸਟੋਰ ਤੇ ਜਿਹੜੀ ਆ ਗੋਲੀकांड ਵਾਪਰਿਆ ਸੀ ਤੇ ਉਹਦੇ ਬਾਰੇ ਕੀ ਪ੍ਰੋਗਰੈਸ ਹੈ ਉਸ ਸੰਬੰਧੀ ਕਮਲ अरोड़ा ਜਿਹੜਾ ਮਦਈਮਕਰਮਾ ਉਹਦੇ ਬਿਆਨਾਂ ਦਾ ਸੀ ਮਕਦਮਾ ਨੰਬਰ 67 ਦਰਜ ਕੀਤਾ ਗਿਆ ਉਹਦੇ ਵਿੱਚ ਜੋਗਨਜੀਤ ਸਿੰਘ ਪਿੰਡਵਾਸੀ ਅਰਜਨ ਮਾਨਾ ਤੇ ਮਨਪ੍ਰੀਤ ਸਿੰਘ ਪਿੰਡਵਾਸੀ ਖੰਸਾਪੁਰ ਦੇ ਖਿਲਾਫ ਪਾਈ ਨੇ ਮਤੀ ਅਰਧ ਦਰਜ ਕੀਤੀ ਉਹਦੇ ਵਿੱਚ ਅਸੀਂ ਸੀਸੀਟੀਵੀ ਫੋਟੋ ਵੀ ਖੰਗਾਲਦੇ ਹਾਂ ਅੱਜ ਇੱਕ ਮੁਕਾਮ ਤੇ ਪਹੁੰਚੇ ਹਾਂ ਕਿ ਉਹਦੇ ਸਾਨੂੰ ਪਤਾ ਲੱਗਾ ਸੀ ਕਿ ਇਹਦੇ ਵਿੱਚ ਜਿਹੜੇ ਗੋਲੀ ਚਲਾਉਣ ਵਾਲੇ ਹਨ ਉਹਨਾਂ ਵਿੱਚ ਤਿੰਨ ਜਣੇ ਚਰਨਦੀਪ ਸਿੰਘ ਸਾਹਿਲ ਵਾਸੀ ਉਦੋਕੇ ਇਹ ਇੱਕ ਸਾਗਰਵਾਸੀ ਉਦੋਂ ਗਿਆ ਤੇ ਇੱਕ ਆਕਾਸ਼ਵਾਸੀ ਲਾਧੂ ਬਣੂ ਇਹ ਦਿਨਾਂ ਵਿਅਕਤੀ ਹੈ ਜਿੰਨਾ ਗੋਲੀ ਚਲਾਈ ਸਰ ਗ੍ਰਿਫਤਾਰੀ ਕੋਈ ਉਹਨਾਂ ਵਿੱਚੋਂ ਜਿਹੜਾ ਸਾਹਿਲ ਆ ਉਦੋਂ ਗਿਆ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਬਾਕੀਆਂ ਦੀ ਵੀ ਤਫਤੀਸ਼ ਚੱਲ ਰਹੀ ਹੈ ਤੇ ਹਾਂਜੀ ਬਾਕੀਆਂ 'ਤੇ ਛਾਪੇਮਾਰੀ ਜਾਰੀ ਹੈ ਉਹ ਘਰਾਂ ਤੋਂ ਭਗੋੜੇ ਨੇ ਕੁੱਝ ਵੀ ਚੀਜ਼ ਕੀਤੀ ਜਾ ਰਹੀ ਹੈ ਇਹਦਾ ਸਰਮਾਨ ਵਗੈਰਾ ਜਿਹਾ ਲਿਆ ਭੀਗੇ ਅੱਜ ਪੇਸ਼ ਬਾਤ ਕਰਕੇ ਰਿਮਾਂਡ ਲਿਆ ਜਾਊਗਾ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਊਗੀ ਇਹਦੇ ਕੋਲ ਇਹਦੇ ਬਾਕੀ ਲਗਾਣੇ ਨੇ ਹੋਰ ਜਿੱਥੇ-ਕਿੱਥੇ ਇਹਨਾਂ ਨੇ ਗੋਲੀ ਚਲਾਈ ਕੁਝ ਜੋ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਉਹਨਾਂ ਨੂੰ ਆਪਾਂ ਕੀ ਮੈਸੇਜ ਦੇਣਾ ਚਾਹੁੰਦੇ ਹਾਂ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪਬਲਿਕ ਇਹਨਾਂ ਤੋਂ ਨਾ ਡਰੇ ਪੁਲਿਸ ਦਾ ਸਾਥ ਦੇਵੇ ਪੁਲਿਸ ਉਹਨਾਂ ਦੇ ਨਾਲ ਹਾਂਜੀ ਸਟੇਟ